ਲਪੇਟ ਕੀ ਕਾਰਨ ਬਣਿਆ ਸੀ ਕਿਉਂ ਤੁਸੀਂ ਆਪਣੇ ਮਾਪਿਓ ਦੇ ਇਸ ਤਰ੍ਹਾਂ ਕੁੱਟਮਾਰ ਕੀਤੀ ਹੈ ਫੈਮਿਲੀ ਮੈਟਰ ਪਰ ਮਾਤਾ ਨੇ ਤੇ ਪਿਤਾ ਨੇ ਤੁਹਾਡੇ ਬਹੁਤ ਆਰੋਪ ਲਗਾਏ ਆ ਵੀ ਇਹ ਫੈਮਿਲੀ ਮੈਟਰ ਹੈ ਤੁਸੀਂ ਦੇਖੀਏ ਆਪਣੀ ਵੀਡੀਓ ਜਾਂ ਸੋਸ਼ਲ ਮੀਡੀਆ ਫੈਮਿਲੀ ਮੈਟਰ ਕੀ ਮਹਿਸੂਸ ਹੋ ਰਿਹਾ ਜੀ ਹੁਣ ਅਲੋਣ-ਵਾਨ ਸੇ ਨਹੀਂ ਸੇ ਹਾਂਜੀ ਅਲੋਣ-ਵਾਨ ਸੇ ਨਹੀਂ ਸੇ ਬਾਈਨਾ ਠੀਕ ਹੈ ਓਕੇ ਕਿ ਇਹਨੇ ਉਹਨਾਂ ਨੂੰ ਮਾਰਿਆ ਉਹ ਪਿਓ ਮਾਪਿਓ ਨੇ ਆਖੀ ਤੁਹਾਡੇ ਉਸ ਤੱਕ ਗਿਲਟੀ ਫੀਲ ਹੋ ਰਹੀ ਹੋਣੀ ਹੈ ਕਿ ਵੀ ਇਹਨੇ ਕਿਉਂ ਮਾਰਿਆ ਗੱਲ بیٹھ ਕੇ ਵੀ ਹੋ ਸਕਦੀ ਸੀ ਜੀ ਇਹਨੂੰ ਉਹਨੇ ਸਤ ਮਾਰਿਆ ਨਹੀਂ ਆ ਕੋਈ ਖਾਸ ਏਦਾਂ ਥੋੜੀ-ਬੋੜੀ ਨੌਕ ਚੋ ਵੀ ਹੋਈ ਆ ਮੈਂ ਤਾਂ ਮਤਲਬ ਮਰਚਾ ਪਾਉਂਦਾ ਜੀ ਡੈਡੀ ਆ ਤੈਨੂੰ ਹੋਰ ਕੁਝ ਨਹੀਂ ਅੰਦਰ ਨਹੀਂ ਲੜਾਈ ਨੂੰ ਮੈਂ ਤੁਸੀਂ ਮੀਡੀਆ ਵਧਾ ਚੜਾ ਕੇ ਗੱਲ ਆਖੀ ਜਾਂਦਾ ਤੇ ਨਕਾਬ ਗੱਲ ਨਹੀਂ ਹੋਈ ਸੀਸੀਟੀਵੀ ਕਹਿੰਦੇ ਚੂ ਮੋਰ ਦੇ ਵੀ ਜੋ ਸਿੱਧੀ-ਸਿੱਧੀ ਰਿਕਾਰਡ ਹੋ ਰਿਹਾ ਨਾ ਇਹ ਏਦਾਂ ਦੀ ਕੋਈ ਗੱਲ ਨਹੀਂ ਖਾਸ ਬਾਤ ਉਹ ਦੇਖੇ ਨੋਰਮਲ ਕੀ ਜਾਂਦਾ ਹੈ ਮਾਲੀਆਂ ਸਰ ਦਾ ਤਾਂ ਨਹੀਂ ਵੰਦਿਆ ਹਾਂ ਅੱਦੇ ਤੋਂ ਨਾ ਪਤਾ ਵੀ ਇਹ ਲੱਗਦਾ ਕਿ ਬਾਹਰ ਦਾ ਦੰਦ ਹੈ ਜਲਤੀ ਮਹਿਸੂਸ ਹੋ ਰਹੀ ਹੈ ਹਾਂ ਅੱਲਾਹ ਪੂਰੀ ਕਰਦਾ ਜਿਹੜਾ ਚਾਹੀਦਾ ਜਿੱਦਾਂ ਦਾ ਵੀ ਬਾਤ ਹੋਣੀ ਹੈ ਕੁਝ ਵੀ ਗੱਲ ਹੋਵੇ ਇਹਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਨਹੀਂ ਵੀ ਕਰਦਾ ਸੀਗਾ ਹਾਂ ਇੰਦਿਆਂ ਦਾ ਥੋੜਾ ਔਖਾ ਹੁੰਦਾ ਹੈ ਜਿੱਤੇ ਜਿਹੜੇ ਬੰਦੇ ਦੇ ਵਿੱਚ ਹੋਵੇ ਉਹ ਔਖਾ ਹੁੰਦਾ ਹੈ ਕੰਮ ਹਾਂ ਜਦੋਂ ਮਰਜੀ ਹੋਵੇ ਨਹੀਂ ਟੱਕਿਆ ਜਾਂਦਾ ਬੜਾ ਹੱਪ ਕੰਮ ਦੇ ਹੁੰਦੇ ਨੇ ਬੰਦੇ ਹਾਂਜੀ ਬਟ ਮੇਰਾ ਮੇਰੇ ਸੇ ਤਸ਼ੱਦਦ ਹੋਇਆ ਸੀ ਯਾਰ ਹਾਂ ਮੈਂ ਮੈਨੂੰ ਮੇਰੀ ਜੋਬ ਲੱਗੀ ਤੇ ਮੈਨੂੰ ਬਾਈਕ ਚਾਹੀਦੀ ਜੇ ਤਾਂ ਨਾਰਮਲ ਪੀਗਾ ਤਾਂ ਕੋਈ ਲੜਾਈ ਨਹੀਂ ਹੋ ਜਮੇ ਆਖਤ ਨਹੀਂ ਕੋਈ ਚੱਪਾਂ ਨਹੀਂ ਲੱਗਦੀ ਲੱਭੀ ਕੀ ਕਾਰਨ ਬਣਿਆ ਸੀ ਕਿਉਂ ਤੁਸੀਂ ਆਪਣੇ ਮਾਪਿਓ ਦੇ ਇਸ ਤਰ੍ਹਾਂ ਕੁੱਟਮਾਰ ਕੀਤੀ ਹੈ ਫੈਮਿਲੀ ਮੈਟਰ ਹੈ ਪਰ ਮਾਤਾ ਨੇ ਤੇ ਪਿਤਾ ਨੇ ਤੁਹਾਡੇ ਬਹੁਤ ਆਰੋਪ ਲਗਾਏ ਆ ਵੀ ਇਹ ਫੈਮਿਲੀ ਮੈਟਰ ਹੈ ਤੁਸੀਂ ਦੇਖੀਏ ਆਪਣੀ ਵੀਡੀਓ ਜਾਂ ਸੋਸ਼ਲ ਮੀਡੀਆ ਤੇ ਫੈਮਿਲੀ ਮੈਟਰ ਬਾਰੇ ਕੀ ਮਹਿਸੂਸ ਹੋ ਰਿਹਾ ਜੀ ਹੁਣ ਹਲੋਨ ਹਲੋਨ ਸੇ ਨਹੀਂ ਕਰਨੇ ਬਾਈ ਜੀ ਕਿ ਵੀ ਓਕੇ ਕਿ ਵੀ ਇਹਨੇ ਉਹਨਾਂ ਨੂੰ ਮਾਰਦੇ ਉਹ ਕੁੱਪੇ ਉਹ ਮਾਰਦੇ ਉਹਨੇ ਆਖੀ ਤੁਹਾਡੇ ਉਸਕਾ ਗਿਲਟੀ ਫੀਲ ਹੋ ਰਹੀ ਹੋਣੀ ਹੈ ਕਿ ਵੀ ਇਹਦਾ ਕੋਈ ਮਾਰਾ ਗਲਤ ਬੈਠ ਕੇ ਵੀ ਹੋ ਸਕਦੀ ਸੀ ਜੀ ਜੋ ਉਹਨਾਂ ਨੂੰ ਮਾਰਿਆ ਨਹੀਂ ਗਾ ਕੁਝ ਖਾਸ ਇਦਾਂ ਥੋੜੀ-ਥੋੜੀ ਨੌਕ ਚੋ ਵੀ ਹੋਈ ਆ ਮੈਂ ਤਾਂ ਮਤਲਬ ਮਰਚਾ ਪਾਉਂਦਾ ਇਹ ਡੈਡ ਜੀ ਤਾਂ ਨਾ ਹੋਰ ਕੁਝ ਨਹੀਂ ਇੰਟਰਨੈਟ ਲੜਾਈ ਨੂੰ ਬਣਾਇਆ ਮੀਡੀਆ ਵਧਾ ਚੜਾ ਕੇ ਕਰਾ ਜੀ ਆਖੀ ਜਾਂਦਾ ਤੇ ਇਹਨਾਂ ਸਾਥ ਦਾ ਨਹੀਂ ਹੋਈ ਸੀ ਸੀਸੀਟੀਵੀ ਤਾਂ ਨਹੀਂ ਝੂਠ ਬੋਲਦੇ ਵੀ ਲੋਕ ਸੀਸੀਟੀਵੀ ਦਾ ਰੋੜਾ ਕਰ ਰਹੇ ਨੇ ਕੋਈ ਗੱਲ ਨਹੀਂ ਕੀਤੀ ਸਾਥਵਾਦ ਦੇ ਤੇ ਨੋਰਮਲ ਕੀਤਾ ਜਾ। ਸਾਡੇ ਲੱਗਦਾ ਮਾਲਿਆਂ ਕੋਲ ਤਾਂ ਪਤਾ ਨਹੀਂ ਹੁੰਦੇ ਹਾਂ ਅੱਡੇ ਤੋਂ ਨੋਰਮਲ। ਪਤਾ ਨਹੀਂ ਕਿ ਲੱਗਦਾ ਕਿ ਮਾਰਦਾ ਨਹੀਂ। ਜਲਤੀ ਮਹਿਸੂਸ ਹੋ ਰਹੀ ਆ ਹਾਂ। ਕਿਹੜਾ ਇਹ? ਅੱਲਾਹ ਤੇ ਕੋਈ ਗੱਲ ਕਰਦਾ ਜਿਹੜੇ ਚਾਹੀ ਜਿੱਦਾਂ ਕੋਈ ਬਾਤ ਹੋਣੀ ਹੈ ਕੋਈ ਵੀ ਗੱਲ ਹੋਣੀ ਹੈ ਕਿ ਇਹਦਾ ਚੀਜ਼ ਨਹੀਂ ਹੋਣੀ ਚਾਹੀਦੀ। ਨਹੀਂ ਜੀ ਕਰਦਾ ਸੀਗਾ। ਹਾਂ ਜੀ। ਜਦੋਂ ਐਦਾਂ ਥੋੜਾ ਔਖਾ ਹੁੰਦਾ ਹੈ ਜਿੱਥੇ ਸਾਡੇ ਉਹ ਬੰਦੇ ਦੇ ਵਿੱਚ ਉਹ ਔਖਾ ਹੁੰਦਾ ਹੈ ਕੰਮ। ਜਦੋਂ ਜਦੋਂ ਮਾਰਦੀ ਹੋਵੇ ਨਹੀਂ ਟੱਕਿਆ ਜਾਂਦਾ ਉਹਦਾ ਹੱਥ ਕੰਬਦੇ ਹੁੰਦੇ ਨੇ ਨਾ ਕੰਮ। ਹਾਂ ਜੀ। ਬਟ ਮੇਰਾ ਮੇਰੇ ਪੇਟ ਤੇ ਚਦਦ ਹੋਇਆ ਸੀ ਯਾਰ ਤੇ ਵਾਏ ਮੈਨੂੰ ਮੈਡੀਕਲ ਡਰਾਪ ਲੱਗੀ ਸੀ ਨੂੰ ਬਾਈਕ ਚਾਹੀਦੀ ਸੀ ਜੇ ਤਾਂ ਨਾਰਮਲ ਸੀਗਾ ਇਹਦਾ ਕੋਈ ਲੜਾਈ ਨਹੀਂ ਹੋ ਜਮੇ ਹੱਥ ਨੂੰ ਕੋਈ ਕੱਟਾਂਗੇ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ